ਮਾਰੇ। ਯਾਰ, ਇਸ ਬੰਦੇ ਦੇ ਨਾਲ ਮੈਂ ਖੜਾ, ਤੂੰ ਇਹਦਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਤੇ ਗੁਰਬਾਣੀ 'ਚ ਬਚਨ ਆਉਂਦਾ ਨਾ, ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ।
ਵਿੰਗਾ
ਮਰਦਾਨਾ ਕਹਿਣ ਲੱਗਾ ਬਾਬੇ ਨੂੰ, ਕਹਿੰਦਾ, ਬਾਬਾ ਤੂੰ ਕਹਿਣਾ ਰਬਾਬ ਵਜਾ, ਇਹ ਤੇ ਡਾਂਗਾਂ ਵੀ ਸਿਰ ਤੇ ਖੜੇ ਨੇ। ਗੁਰੂ ਨਾਨਕ ਸਾਹਿਬ ਕਹਿੰਦੇ, ਤੂੰ ਬੇਫਿਕਰਾ ਹੋ ਜਾ, ਇਹ ਤੇਰਾ ਕੁਝ ਨਹੀਂ ਵਿਗਾੜ ਸਕਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਆਪਣਾ ਕੁਝ ਨਹੀਂ ਕਰ ਸਕਦੇ। ਜਦੋਂ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਸ਼ਬਦ ਪੜ੍ਹਨ ਲੱਗੇ ਨੇ, ਸੱਜਣ ਸੇਈ ਨਾਲ ਚਲਦਿਆਂ ਨਲ ਚਲੰਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਸੰਨ।
ਨਿਸ਼ਾਨ।
ਗੁਰੂ ਨਾਨਕ ਸਾਹਿਬ ਕਹਿੰਦੇ, ਉਹ ਤੇਰਾ ਨਾਂ ਕੀ ਹੈ? ਸੁਣਿਓ, ਬਾਬੇ ਨਾਨਕ ਨੂੰ ਕਹਿਣ ਲੱਗਾ, ਮੇਰੇ ਮਾਪਿਓ ਨੇ ਮੇਰਾ ਨਾਂ ਸੱਜਣ ਰੱਖਿਆ। ਬਾਬਾ ਨਾਨਕ ਕਹਿੰਦਾ, ਨਾਂ ਤੇ ਤੇਰਾ ਵਧੀਆ, ਨਾਂ ਤੇ ਤੇਰਾ ਸੋਹਣਾ ਹੈ, ਪਰ ਯਾਦ ਰੱਖੀ, ਨਾਂ ਤੇਰਾ ਸੋਹਣਾ ਪਰ ਕੰਮ ਤੇਰੇ ਸੋਹਣੇ ਨਹੀਂ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਫੇਰ ਬਾਬੇ ਨਾਨਕ ਨੇ ਕਿਹਾ ਸੀ, ਤੂੰ ਸੱਜਣ ਨਹੀਂ, ਤੂੰ ਤੇ ਠੱਗ ਹੈ। ਜਦੋਂ ਇੰਨੀ ਗੱਲ ਕਹੀ ਤੇ ਜਿਹੜੇ ਨਾਲ ਦੇ ਬੰਦੇ ਸੀ ਨਾ ਸੱਜਣ ਦੇ, ਉਹ ਕਹਿਣ ਲੱਗੇ ਸੱਜਣ ਨੂੰ, ਆਪਣੇ ਮਾਲਕ ਨੂੰ, ਕਹਿੰਦੇ ਪਹਿਲੀ ਵਾਰ ਇਦਾਂ ਦਾ ਬਾਬਾ ਆਇਆ ਜਿਹੜਾ ਬੇਖੌਫ ਹੋ ਕੇ ਤੇਰੇ ਮੂੰਹ ਤੇ ਤੈਨੂੰ ਠੱਗ ਬੋਲੀ ਜਾਂਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇਰੇ ਮੂੰਹ ਤੇ ਤੈਨੂੰ ਕਹਿੰਦਾ ਹੈ, ਇਹਦੇ ਇਹ ਦੋ ਜਾਣੇ ਨੇ, ਆਪਾਂ ਕਿੰਨੇ ਜਾਣੇ ਐ? ਬਸ ਜਿਵੇਂ ਜਿਵੇਂ ਬਾਬੇ ਨਾਨਕ ਨੂੰ ਸੁਣਦਾ ਗਿਆ, ਸੁਣਦਾ ਗਿਆ, ਹੱਥਾਂ ਵਿੱਚ ਕਹਿੰਦੇ ਡਾਂਗਾਂ ਫੜੀਆਂ ਸੀ, ਡਾਂਗਾਂ ਥੱਲੇ ਡਿੱਗ ਪਈਆਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿੰਨਾ ਚਿਰ ਸੁਣਾਂਗੇ ਨਹੀਂ, ਮੰਨਾਂਗੇ ਕਿਵੇਂ? ਜਿੰਨਾ ਚਿਰ ਮੰਨਾਂਗੇ ਨਹੀਂ, ਓਨਾ ਚਿਰ ਭਲਾ ਕਿਵੇਂ ਹੋਊਗਾ? ਜਦੋਂ ਕਹਿੰਦੇ ਹੱਥਾਂ ਚੋਂ ਡਾਂਗਾਂ ਸੁੱਟ ਪਈਆਂ ਨਾ, ਕਹਿੰਦੇ ਪਤਾ ਹੀ ਨਹੀਂ ਲੱਗਿਆ ਸੱਜਣ ਠੱਗ ਦਾ ਤੇ ਨਾਲ ਦੇ ਸਾਥੀਆਂ ਦਾ ਕਿਹੜੇ ਵੇਲੇ ਸਾਰਿਆਂ ਨੇ ਇਦਾਂ ਬਾਬੇ ਨਾਨਕ ਮੂਹਰੇ ਹੱਥ ਜੋੜ ਲਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਦੋਂ ਹੱਥ ਜੋੜ ਲਏ ਨਾ ਤੇ ਬਾਬੇ ਨਾਨਕ ਦੇ ਚਰਨਾਂ ਤੇ ਢਹਿ। ਫੇਰ ਬਾਬੇ ਨਾਨਕ ਨੇ ਕਿਹਾ ਸੀ, ਮਰਦਾਨਿਆ, ਇਹ ਪਹਿਲਾਂ ਵਿਖਾਵੇ ਕਰਕੇ ਢਹਿੰਦਾ ਸੀ, ਹੁਣ ਮਨ ਕਰਕੇ ਅੱਗੇ ਢਹਿਆ ਇਹ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਮਨ ਕਰਕੇ ਗੋਡੇ ਟੇਕੇ ਨੇ ਇਹਨੇ। ਪਹਿਲਾਂ ਤੇ ਲੁੱਟਣ ਦੀ ਖਾਤਰ ਇਹ ਟੇਕਦਾ ਸੀ ਕਿ ਬਾਹਰੋਂ ਚੰਗਾ ਬਣਦਾ ਸੀ, ਪਰ ਹੁਣ ਅਸਲੀ ਇਹਨੇ ਮੱਥਾ ਟੇਕਿਆ। ਤੇ ਜਦੋਂ ਕਹਿੰਦੇ ਸੱਚੇ ਦਿਲੋਂ ਅਰਦਾਸ ਕੀਤੀ ਬਾਬੇ ਨਾਨਕ ਦੇ ਚਰਨਾਂ ਤੇ, ਤੇ ਨਾਲੇ ਬੇਨਤੀ ਕਰਦਾ, ਆਓ ਸਾਰੇ ਜਾਣੇ ਆਪਾਂ ਵੀ ਕਰੀਏ। ਬੜੇ ਤੁਸੀਂ ਪਿਆਰ ਚ ਬਹਿ ਕੇ ਸੁਣ ਰਹੇ ਹੋ। ਗਰੀਬ ਨਵਾਜ ਕਿਰਪਾ ਕਰਨ। ਬਾਬੇ ਨਾਨਕ ਦੇ ਚਰਨਾਂ ਤੇ ਢਹਿ ਪਿਆ ਤੇ ਬਾਬੇ ਨਾਨਕ ਨੂੰ ਪਤਾ ਕੀ ਕਹਿੰਦਾ ਜੀ? ਆਓ ਸਾਰੇ ਜਾਣੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਤਾ ਗੱਦੀ ਤੇ ਬਿਰਾਜਮਾਨ ਨੇ। ਉਦੋਂ ਗੁਰੂ ਨਾਨਕ ਸਾਹਿਬ ਸੀ, ਹੁਣ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਆਓ ਸਾਰੇ ਜਾਣੇ ਆਪਾਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਇਹ ਬੇਨਤੀ ਕਰੀਏ, ਹਮ ਅਵਗੁਣ ਭਰੇ ਏਕ ਗੁਣ ਨਾਹੀ।
ਏਕ ਗੁਣ
ਅੰਮ੍ਰਿਤ ਛਾੜ
ਵਿਖੈ ਬਿਖ ਖਾਈ।
ਅਸੀਂ ਖੱਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲੇਹੋ ਹਉ ਪਾਪੀ
ਵੱਡ ਗੁਨਹਗਾਰ।
ਸਾਰੇ ਜਾਣੇ ਕਿਰਪਾ ਕਰਕੇ ਜਪਿਓ ਜੀ। ਬਖਸ਼ੋ ਗੁਨਾਹ ਮੇਰੇ, ਇਹੋ ਅਰਦਾਸ ਕਰਾਂ। ਬਾਬੇ ਨਾਨਕ ਦੇ ਚਰਨਾਂ ਤੇ ਮੱਥਾ ਟੇਕਿਆ, ਲੰਮਾ ਪੈ ਗਿਆ, ਕਹਿੰਦਾ ਬਾਬਾ ਇੱਕ ਕਿਰਪਾ ਕਰ ਦੇ। ਬਾਬਾ ਕਹਿੰਦਾ ਕੀ? ਅੱਜ ਤੋਂ ਮੈਂ ਪਾਪਾਂ ਵਾਲੇ ਰਾਹਾਂ ਵੱਲ ਜਾਵਾਂ ਨਾ। ਬਖਸ਼ੋ ਗੁਨਾਹ ਮੇਰੇ, ਇਹੋ ਅਰਦਾਸ ਕਰਾਂ। ਅੱਜ ਤੋਂ ਮੈਂ ਪਾਪਾਂ ਵਾਲੇ ਰਾਹਾਂ ਵੱਲ ਜਾਵਾਂ ਨਾ।
ਬਖਸ਼ੋ ਗੁਨਾਹ ਮੇਰੇ, ਇਹੋ ਅਰਦਾਸ ਕਰਾਂ। ਅੱਜ ਤੋਂ ਮੈਂ ਪਾਪਾਂ ਵਾਲੇ ਰਾਹ ਵੱਲ ਜਾਵਾਂ ਨਾ।
ਬਖਸ਼ੋ ਗੁਨਾਹ ਮੇਰੇ,
ਅਰਦਾਸ ਕਰਾਂ। ਅੱਜ ਤੋਂ ਮੈਂ ਪਾਪਾਂ ਵਾਲੇ
ਰਾਹ ਵੱਲ ਜਾਵਾਂ ਨਾ।
ਬਖਸ਼ੋ ਗੁਨਾਹ ਮੇਰੇ, ਇਹੋ ਅਰਦਾਸ ਕਰਾਂ। ਅੱਜ ਤੋਂ ਮੈਂ ਪਾਪਾਂ ਵਾਲੇ ਰਾਹ ਵੱਲ ਜਾਵਾਂ ਨਾ।
ਬਖਸ਼ੋ ਗੁਨਾਹ ਮੇਰੇ, ਇਹੋ ਅਰਦਾਸ ਕਰਾਂ। ਅੱਜ ਤੋਂ ਮੈਂ ਪਾਪਾਂ ਵਾਲੇ ਰਾਹ ਵੱਲ ਜਾਵਾਂ ਨਾ।
ਬਖਸ਼ੋ ਗੁਨਾਹ ਮੇਰੇ, ਇਹੋ ਅਰਦਾਸ ਕਰਾਂ। ਅੱਜ ਤੋਂ ਮੈਂ ਪਾਪਾਂ ਵਾਲੇ ਰਾਹ ਵੱਲ ਜਾਵਾਂ ਨਾ।
ਅੱਜ ਤੋਂ ਮੈਂ ਪਾਪਾਂ ਵਾਲੇ ਰਾਹ ਵੱਲ ਜਾਵਾਂ ਨਾ।
ਅੱਜ ਤੋਂ ਮੈਂ ਪਾਪਾਂ ਵਾਲੇ ਰਾਹ ਵੱਲ ਜਾਵਾਂ ਨਾ।
ਅੱਜ ਤੋਂ ਮੈਂ ਪਾਪਾਂ ਵਾਲੇ ਰਾਹ ਵੱਲ ਜਾਵਾਂ ਨਾ।
ਬਖਸ਼ੋ ਗੁਨਾਹ ਮੇਰੇ, ਇਹੋ ਅਰਦਾਸ ਕਰਾਂ। ਅੱਜ ਤੋਂ ਮੈਂ ਪਾਪਾਂ ਵਾਲੇ ਰਾਹ ਵੱਲ ਜਾਵਾਂ ਨਾ।
ਬਖਸ਼ੋ ਗੁਨਾਹ ਮੇਰੇ, ਇਹੋ ਅਰਦਾਸ ਕਰਾਂ। ਅੱਜ ਤੋਂ ਮੈਂ ਪਾਪਾਂ ਵਾਲੇ ਰਾਹ ਵੱਲ ਜਾਵਾਂ ਨਾ।
ਬਖਸ਼ੋ ਗੁਨਾਹ ਮੇਰੇ, ਇਹੋ ਅਰਦਾਸ ਕਰਾਂ। ਅੱਜ ਤੋਂ ਮੈਂ ਪਾਪਾਂ ਵਾਲਿਆ ਬਲ ਜਾਵਾਂ।
ਚਰਨਾਂ ਤੇ ਢਹਿ ਪਿਆ, ਕਹਿੰਦਾ ਬਾਬਾ ਅੱਜ ਮੈਨੂੰ ਮਾਫ ਕਰ ਦੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਯਾਦ ਰੱਖਿਓ, ਦੋ ਜਾਣੇ ਗਲਤੀਆਂ ਤੇ ਪਰਦਾ ਪਾਉਂਦੇ ਨੇ, ਇੱਕ ਸਤਿਗੁਰੂ, ਦੂਜੇ ਸਾਡੇ ਮਾਂ ਪਿਓ। ਬੱਚੇ ਤੋਂ ਗਲਤੀ ਹੋ ਜੇ, ਮਾਂ ਪਿਓ ਪਰਦਾ ਪਾਉਂਦਾ, ਮੇਰੇ ਬੱਚੇ ਦੀ ਗਲਤੀ ਦਾ ਕਿਤੇ ਦੂਜਿਆਂ ਨੂੰ ਪਤਾ ਨਾ ਚੱਲ ਜੇ, ਬਦਨਾਮੀ ਹੋ ਜੇਗੀ। ਹਰੇਕ ਮਾਂ-ਬਾਪ ਚਾਹੁੰਦਾ ਹੈ। ਇਸੇ ਤਰ੍ਹਾਂ ਮੇਰੇ ਗੁਰੂ ਨੇ, ਕਿਸੇ ਨੇ ਬੜਾ ਸੋਹਣਾ ਲਿਖਿਆ, ਕਹਿੰਦੇ ਇੱਕ ਗੁਨਾਹ ਮੇਰੇ ਦੁਨੀਆ ਦੇਖੇ। ਹਾਂਜੀ, ਕਹਿੰਦੇ ਬੰਦੇ ਦਾ ਕੋਈ ਗੁਨਾਹ ਇੱਕ ਫੜਿਆ ਜਾਵੇ ਨਾ, ਲੋਕੀ ਮੋੜਾਂ ਤੇ ਬਹਿ ਕੇ ਗੱਲਾਂ ਕਰਦੇ ਨੇ। ਕਹਿੰਦੇ ਇੱਕ ਗੁਨਾਹ ਮੇਰੇ ਦੁਨੀਆ ਦੇਖੇ, ਥਾਂ ਥਾਂ ਰੌਲਾ ਪਾਵੇ, ਲੱਖਾਂ ਗੁਨਾਹ ਮੇਰੇ ਸਤਿਗੁਰੂ ਦੇਖੇ, ਉਹ ਫੇਰ ਵੀ ਪਰਦੇ ਪਾਵੇ। ਇਹ ਮੇਰੇ ਗੁਰੂ ਦਾ ਵਡੱਪਣ ਹੈ। ਆਪਾਂ ਤੇ ਪਤਾ ਨਹੀਂ ਜਦੋਂ ਦਿਨ ਚੜ੍ਹਦਾ ਸ਼ਾਮਾਂ ਤੱਕ ਕਿੰਨੀਆਂ ਗਲਤੀਆਂ ਕਰਦੇ ਨੇ, ਚਿਤਾਰਦਾ ਥੋੜ੍ਹਾ ਹੈ। ਇਹ ਤੇ ਭਾਵਨਾ ਦੇ ਨਾਲ ਤੂੰ ਬੇਨਤੀ ਕਰ, ਤੁਮੇ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ।
ਸੋ ਤੁਮ ਤੇ ਪਾਉ।
ਇਹ ਤੇ ਤਰਲਾ ਕਰ ਤੂੰ ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ।
ਦਾਸ ਤੁਹਾਰ।
ਕਰ ਬੇਨਤੀ। ਕਹਿੰਦੇ ਲਿਬੜਿਆ ਤਿਬੜਿਆ ਹੋਵੇ ਨਾ ਬੱਚਾ, ਦੂਜੇ ਕਿਤੇ ਨੇੜੇ ਨਹੀਂ ਲੱਗਦੇ, ਇੱਕ ਮਾਂ ਹੁੰਦੀ ਹੈ ਲਿਬੜੇ ਤਿਬੜੇ ਬੱਚੇ ਨੂੰ ਫਿਰ ਵੀ ਆਪਣੀ ਗੋਦ 'ਚ ਲੈ ਲੈਂਦੀ ਹੈ। ਤੇ ਆਪਾਂ ਹੁਣ ਅਰਦਾਸ ਕਰਾਂਗੇ ਤੇ ਬੇਨਤੀ ਕਰਾਂਗੇ, ਤੁਮ ਮਾਤ ਪਿਤਾ ਹਮ।
ਬਾਰਿਕ ਤੇਰੇ।
ਤਾਂ ਹੀ ਕਿਹਾ ਨਾ, ਜਿਵੇਂ ਲਿਬੜੇ ਤਿਬੜੇ ਬੱਚੇ ਨੂੰ ਹੋਰ ਨਹੀਂ ਕੋਈ ਚੱਕਦਾ, ਇੱਕ ਮਾਂ ਚੱਕਦੀ ਹੈ, ਸਵਾਰਦੀ ਹੈ, ਸਾਫ਼ ਕਰਦੀ ਹੈ। ਇਸੇ ਤਰ੍ਹਾਂ ਸਾਡੇ ਭਰੇ ਗਲਤੀਆਂ ਨੂੰ, ਗੁਨਾਹਾਂ ਨੂੰ ਮੇਰਾ ਮਾਲਕ ਬਖਸ਼ ਦਿੰਦਾ ਹੈ। ਲੋਕੀ ਸਾਡੀ ਗੁਨਾਹ ਦੇਖਦੇ ਨੇ ਪਰ ਗੁਰੂ ਨਹੀਂ ਦੇਖਦਾ। ਜਦੋਂ ਕਹਿੰਦੇ ਸੱਜਣ ਨੇ ਸਤਿਗੁਰਾਂ ਦੇ ਚਰਨਾਂ ਤੇ ਮੱਥਾ ਟੇਕਿਆ, ਕਹਿੰਦਾ ਬਾਬਾ ਬੜੀਆਂ ਗਲਤੀਆਂ ਹੋਈਆਂ ਨੇ, ਬੜਿਆਂ ਨੂੰ ਮਾਰਿਆ, ਬੜਿਆਂ ਨੂੰ ਲੁੱਟਿਆ, ਚਰਨਾਂ ਤੇ ਢਹਿ ਪਿਆ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਸੱਜਣਾ ਤੇਰੇ ਮਾਪਿਓ ਨੇ ਨਾਂ ਬੜਾ ਸੋਹਣਾ ਲਿਖਿਆ ਹੈ ਤੇ ਕੰਮ ਵੀ ਉਦਾਂ ਦੇ ਕਰਿਆ ਕਰ। ਜਦੋਂ ਇੰਨੀ ਗੱਲ ਕਹੀ ਤੇ ਕਹਿੰਦੇ ਨੇ ਸੱਜਣ ਚਰਨਾਂ ਤੇ ਢਹਿ ਪਿਆ। ਕਹਿੰਦੇ ਜਿਹੋ ਜਿਹਾ ਤੇਰਾ ਨਾਂ ਆ ਉਹੋ ਜਿਹਾ ਬਣ ਕੇ ਵਿਖਾ, ਉਹੋ ਜਿਹਾ ਬਣ ਕੇ ਵਿਖਾ। ਗੁਰੂ ਨਾਨਕ ਸਾਹਿਬ ਕਹਿੰਦੇ ਸੱਜਣ ਸੇਈ ਨਾਲ ਚਲਦਿਆਂ ਨਾਲ।
ਲਾਲ।
ਕਹਿੰਦੇ ਸੱਜਣ ਉਹ ਹੁੰਦੇ ਜਿਹੜੇ ਸੱਜਣ ਦੇ ਔਖੇ ਸਮੇਂ ਕੰਮ ਆਉਣ। ਤੂੰ ਕਿੱਦਾਂ ਦਾ ਸੱਜਣ ਹੈ? ਜਦੋਂ ਸਤਿਗੁਰਾਂ ਨੇ ਕਿਹਾ ਚਰਨਾਂ ਤੇ ਢਹਿ ਪਿਆ, ਸੱਚੇ ਪਾਤਸ਼ਾਹ ਕਹਿਣ ਲੱਗੇ ਅੱਜ ਤੋਂ ਬਾਅਦ ਧਰਮਸ਼ਾਲਾ ਇਹੀ ਰੱਖਣੀ ਹੈ, ਸੋਚ ਇਹੀ ਰੱਖਣੀ ਹੈ, ਯਾਦ ਰੱਖੀ, ਪਰ ਜਿਹੜੀ ਤੇਰੀ ਮਾੜੀ ਭੈੜੀ ਸੋਚ ਆ ਉਹਨੂੰ ਖਤਮ ਕਰ ਦੇ। ਅੱਗੇ ਤੇਰੀ ਸੋਚ ਹੁੰਦੀ ਸੀ ਰਾਹੀ ਪਾਂਧੀ ਆਉਣ ਮੈਂ ਜਲ ਪਾਣੀ ਛਕਾਵਾਂ ਤੇ ਲੁੱਟਾਂ, ਪਰ ਕਹਿੰਦੇ ਲੁੱਟਣ ਵਾਲੀ ਸੋਚ ਨਹੀਂ ਰੱਖਣੀ, ਹੁਣ ਸੋਚ ਰੱਖਣੀ ਆ ਰਾਹੀ ਪਾਂਧੀ ਆਉਣ ਮੈਂ ਉਹਨਾਂ ਦੀ ਸੇਵਾ ਕਰਿਆ ਕਰਾਂ, ਤੇਰਾ ਭਲਾ ਹੋ ਜਾਊਗਾ। ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ।
ਸੁਹੇਲਾ।
ਜਦੋਂ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਕਿਹਾ ਤੇ ਕਹਿੰਦੇ ਨੇ ਸੱਜਣ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਢਹਿ ਪਿਆ ਤੇ ਬਾਬੇ ਨਾਨਕ ਨੂੰ ਕਹਿਣ ਲੱਗਾ, ਬਾਬਾ ਤੂੰ ਜਾਣੀ ਜਾਣ ਸਾਂ ਕਿ ਮੇਰੇ ਅੰਦਰ ਕੀ ਚੱਲਦਾ, ਮੈਂ ਮੱਥਾ ਵੀ ਟੇਕਿਆ ਤੂੰ ਤਾਂ ਵੀ ਜਾਣਦਾ ਸੀ, ਮੈਂ ਤੈਨੂੰ ਜਲ ਪਾਣੀ ਪੁੱਛਿਆ ਤੂੰ ਤਾਂ ਵੀ ਜਾਣਦਾ ਸੀ ਮੇਰੇ ਅੰਦਰ ਕੀ ਚੱਲਦਾ ਹੈ, ਪਰ ਮੇਰੇ ਤੂੰ ਹੁਣ ਅੰਦਰ ਨੂੰ ਸਮਝਦਾ ਹੈ ਮੇਰੇ ਅੰਦਰ ਕੀ ਚੱਲਦਾ ਹੈ। ਕਹਿੰਦਾ ਬਾਬਾ ਮੇਰਾ ਇੱਕ ਤਰਲਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਕਿਵੇਂ? ਕਹਿੰਦਾ ਮੈਂ ਹੁਣ ਸੱਚਾ ਕਿਰਤੀ ਹੋ ਕੇ ਸੰਗਤਾਂ ਦੀ ਸੇਵਾ ਕਰਿਆ ਕਰਾਂਗਾ, ਪਰ ਕਹਿੰਦਾ ਬਾਬਾ ਪਹਿਲਾਂ ਤੇਰੇ ਤੋਂ ਸ਼ੁਰੂ ਕਰਨਾ ਮੈਂ, ਪਹਿਲਾਂ ਤੈਨੂੰ ਛਕਾਊਂਗਾ ਮੈਂ। ਗੁਰੂ ਨਾਨਕ ਸਾਹਿਬ ਕਹਿੰਦੇ ਪਰ ਆਪਣੇ ਹੱਥਾਂ ਦੇ ਨਾਲ ਜਲ ਪਾਣੀ ਤਿਆਰ ਕਰ, ਪਰਿਵਾਰ ਦੇ ਨਾਲ ਲਾ ਕੇ ਹੱਥਾਂ ਦੇ ਨਾਲ ਜਲ ਪਾਣੀ ਤਿਆਰ ਕਰਿਆ, ਬਾਬੇ ਨਾਨਕ ਨੂੰ ਛਕਾਇਆ। ਗੁਰੂ ਨਾਨਕ ਸਾਹਿਬ ਕਹਿੰਦੇ ਗੁਰੂ ਕਿਰਪਾ ਕਰੇਗਾ, ਆਏ ਗਏ ਰਾਹੀਆਂ ਪਾਂਧਿਆਂ ਦੀ ਮਦਦ ਕਰਿਆ ਕਰੀ, ਸੇਵਾ ਕਰਿਆ ਕਰੀ, ਜਿਹੜੇ ਗੁਨਾਹ ਕੀਤੇ ਨੇ ਉਹ ਤੇਰੇ ਬਖਸ਼ੇ ਜਾਣਗੇ। ਕਿਉਂਕਿ ਗੁਰੂ ਕੀ ਹੋਇਆ ਜਾਂ ਸਾਡੇ ਗੁਨਾਹ ਹੀ ਨਾ ਬਖਸ਼ ਹੁੰਦੇ ਤਾਂ ਫਿਰ ਜਾਵਾਂਗੇ ਕਿੱਥੇ ਆਪਾਂ? ਸਾਡੇ 'ਚ ਤੇ ਗੁਨਾਹ ਇੰਨੇ ਨੇ। ਗੁਰੂ ਨਾਨਕ ਸਤਿਗੁਰ ਦਾ ਬਚਨ ਹੈ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ।
ਹਮਾਰੇ ਪੱਥਰ ਤਾਰੇ।
ਸਾਡੇ 'ਚ ਬੜੇ ਗੁਨਾਹ ਨੇ। ਚਰਨਾਂ ਤੇ ਢਹਿ ਪਿਆ। ਸੱਚੇ ਪਾਤਸ਼ਾਹ ਕਹਿੰਦੇ ਅੱਜ ਤੋਂ ਬਾਅਦ ਰਾਹੀ ਪਾਂਧੀ ਦੀ ਸੇਵਾ ਕਰਿਆ ਕਰੀ। ਕਹਿੰਦਾ ਠੀਕ ਹੈ। ਜਦੋਂ ਜਾਣ ਲੱਗਿਆ, 2 ਦਿਨ ਗੁਰੂ ਨਾਨਕ ਸਾਹਿਬ ਰਹੇ ਨੇ। ਜਦੋਂ ਸਤਿਗੁਰੂ ਜਾਣ ਲੱਗੇ ਚਰਨਾਂ ਤੇ ਢਹਿ ਪਿਆ, ਕਹਿੰਦਾ ਬਾਬਾ ਇੰਨਾ 2 ਦਿਨਾਂ ਦੇ ਵਿੱਚ ਮੈਨੂੰ ਆਪਣੇ ਆਪ ਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ, ਬੜਾ ਹਲਕਾ ਮੈਂ ਮਹਿਸੂਸ ਕਰਦਾ ਹਾਂ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਸੱਜਣਾ ਪਹਿਲਾਂ ਵੀ ਰਾਹ ਤੂੰ ਆਪ ਚੁਣਿਆ ਸੀ ਮਾੜਾ, ਹੁਣ ਵੀ ਤੂੰ ਰਾਹ ਆਪ ਹੀ ਚੁਣਿਆ, ਮੈਂ ਨਹੀਂ ਚੁਣਿਆ। ਸਤਿਗੁਰੂ ਸਾਨੂੰ ਸਮਝਾਉਂਦੇ ਨੇ, ਸਮਝਣਾ ਤੇ ਆਪਾਂ ਹੀ ਹੈ, ਘੋਲ ਕੇ ਥੋੜਾ ਕੁਝ ਪਿਆ ਦੇਣਗੇ ਆਪਾਂ ਨੂੰ। ਇਹਨਾਂ ਨੇ ਸਮਝਾਉਣਾ, ਸਮਝਣਾ ਆਪਾਂ ਹੈ। ਤੇ ਜਿਹੜਾ ਸਮਝ ਗਿਆ ਫਿਰ ਸਤਿਗੁਰੂ ਦਾ ਬਚਨ ਹੈ, ਜੀਅੜਾ ਅਗਨ ਬਰਾਬਰ ਤਪੈ ਭੀਤਰ ਬੰਗੈ ਕਾਤੀ, ਪ੍ਰਣਵਤ ਨਾਨਕ ਹੁਕਮ ਪਛਾਣੈ ਸੁਖ ਹੋਵੈ।
ਹੁਕਮ ਪਛਾਣੈ ਦਿਨ ਰਾਤੀ।
ਸੁੱਖ ਹੀ ਉਹਨੂੰ ਮਿਲਦੇ ਨੇ ਜਿਹੜਾ ਗੁਰੂ ਦਾ ਬਚਨ ਮੰਨਦਾ ਹੈ। ਹੁਕਮ ਮੰਨਿਆ ਹੋਵੈ ਪ੍ਰਵਾਨ ਤਾਂ ਖਸਮੇ ਕਾ ਮੈਲ ਖਸਮੇ ਭਾਵੈ ਸੋ ਕਰੇ, ਮਨੁ ਚਿੰਦਿਆ ਸੋ ਫਲ ਪਾਇਸੀ।
ਪਾਇਸੀ।
ਜੋ ਅਸੀਂ ਮੰਗਾਂਗੇ ਸਾਨੂੰ ਮਿਲੇਗਾ। ਗੁਰੂ ਨਾਨਕ ਸਾਹਿਬ ਕਹਿੰਦੇ ਸੱਜਣਾ ਪਹਿਲਾਂ ਵੀ ਰਾਹ ਤੂੰ ਆਪ ਚੁਣਿਆ ਸੀ, ਹੁਣ ਵੀ ਤੂੰ ਰਾਹ ਆਪ ਚੁਣਿਆ, ਮੈਂ ਤੈਨੂੰ ਸਮਝਾਤਾ ਤੂੰ ਸਮਝ ਗਿਆ। ਤੇ ਜਿਹੜਾ ਸਮਝ ਆਂਦਾ ਹੈ ਉਹਦਾ ਭਲਾ ਹੋ ਜਾਂਦਾ ਹੈ। ਤੇ ਚਰਨਾਂ ਤੇ ਢਹਿ ਪਿਆ। ਤੇ ਜਿਹੜਾ ਆਪਾਂ ਸ਼ਬਦ ਪੜ੍ਹਿਆ ਸੀ ਨਾ ਜੀ, ਨਾਨਕ ਵਖਾਣੇ ਬੇਨਤੀ ਤੁਧ ਬਾਝ ਕੂੜੋ ਕੂੜ। ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਜੋ ਵੀ ਸੰਵਸਨ ਵਿੱਚ ਆਉਂਦਾ ਹੈ ਸਾਰਾ ਨਾਸਵੰਤ ਹੈ। ਇੱਕ ਪ੍ਰਮਾਤਮਾ ਦਾ ਨਾਮ ਹੈ ਜਿਹਨੂੰ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੈ ਸੰਗ ਸਹਾਈ।
ਸੰਗ ਸਹਾਈ।
ਉੱਥੇ ਕੇਵਲ ਤੇ ਕੇਵਲ ਪ੍ਰਮਾਤਮਾ ਦੇ ਨਾਮ ਨੇ ਸਹਾਇਤਾ ਕਰਨੀ ਹੈ। ਲੋ ਸਾਰੇ ਜਾਣੇ ਇੱਕ ਵਾਰ ਪਿਆਰ ਦੇ ਨਾਲ ਆ ਬਾਣੀ ਦੀ ਪੰਕਤੀ ਗੱਜ ਕੇ ਇੱਕ ਵਾਰ ਪੜ੍ਹਿਓ ਜੀ। ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਜੈ ਮਾਤ ਪਿਤਾ ਸੁਤ ਮੀਤ ਨ ਭਾਈ।
ਜਹ ਮਾਤ ਪਿਤਾ ਸੁਤ ਮੀਤ ਨ ਪਾਈ। ਜਹ ਮਾਤ ਪਿਤਾ ਸੁਤ ਮੀਤ ਨ ਪਾਈ।
ਮਨ ਊਹਾ ਨਾਮ ਤੇਰੇ ਸੰਗ ਸਹਾਈ। ਮਨ
ਊਹਾ ਨਾਮ ਤੇਰਾ ਸੰਗ ਸਹਾਈ।
ਜਹ ਮਾਤ ਪਿਤਾ ਸੁਤ ਮੀਤ ਨ ਭਾਈ। ਜਹ ਮਾਤ ਪਿਤਾ ਸੁਤ ਮੀਤ ਨ ਭਾਈ।
ਜਹ ਮਾਤ ਪਿਤਾ ਸੁਤ ਮੀਤ ਨ ਪਾਈ। ਜਹ ਮਾਤ ਪਿਤਾ ਸੁਤ ਮੀਤ ਨ ਪਾਈ।